ਹਾਂਜੀ ਦੋਸਤੋ, ਗੋਭੀ ਤੇ ਇਹ ਫੰਗਸ ਬਹੁਤ ਜ਼ਿਆਦਾ ਤੰਗ ਕਰਦੀ ਹੈ। ਚਲੋ ਇਹਦਾ ਨਾਂ ਆਪਾਂ ਤੁਹਾਨੂੰ ਕੀ ਦੱਸੀਏ, ਕਿਉਂਕਿ ਆਪਾਂ ਦੇਸੀ ਤਰੀਕੇ ਨਾਲ ਗੱਲ ਕਰਦੇ ਹਾਂ। ਜਿਹੜੇ ਨਾਂ ਲੈਣੇ ਆ ਉਹ ਬਹੁਤ ਮਤਲਬ ਕਿ ਔਖੇ ਆ ਅਤੇ ਸਾਡੇ ਫਾਰਮਰ ਵੀਰ ਦੇ ਸਮਝੋ ਗੱਲਾਂ ਵੀ ਇਹ ਦੂਰ ਹੋ ਕੇ ਲੰਘ ਜਾਂਦੀਆਂ, ਉਹਨਾਂ ਸਿਰ ਤੋਂ ਫਲਾਈ ਹੋ ਕੇ ਲੰਘ ਜਾਂਦੀਆਂ। ਉਹਨਾਂ ਇਹ ਚੀਜ਼ ਨਾਲ ਕੋਈ ਮਤਲਬ ਨਹੀਂ। ਆਪਾਂ ਗੱਲ ਕਰਦੇ ਫੰਗਸ ਠੀਕ ਕਰਨ ਦਾ ਤਰੀਕਾ ਕੀ ਹੈ। ਤੁਸੀਂ ਕੋਸ਼ਿਸ਼ ਕਰਿਓ, ਕਰਨੀ ਬਾਬੇ ਨਾਨਕ ਨੇ ਹੈ, ਪਰ ਲੱਗਦਾ ਵੀ ਸੌ ਪਰਸੈਂਟ ਫਿੱਟ ਬਹਿ ਜੂਗੀ। ਤੁਸੀਂ ਸੁਡੋਮੋਨਾਸ ਸਪੀਰੀਅਮ ਅਤੇ ਟ੍ਰਾਈਕੋਡਰਮਾ ਕਿੱਲੋ ਕਿੱਲੋ ਲੈ ਕੇ ਜਿਹੜੀ ਸਪਰੇਅ ਦੀ ਘੋਲ ਕਰਨ ਰੱਖ ਕੇ ਇਹ ਛਿੜਕਾਅ ਕਰਨਾ ਅਤੇ ਫਿਰ ਦੱਸਿਓ ਵੀ ਕਿੰਨਾ ਫਰਕ ਪੈਣਾ। ਲਗਭਗ ਸਸਤੀਆਂ ਦੋਨੇ ਦਵਾਈਆਂ, ਕੋਈ ਬੜਾ ਵੱਡਾ ਖਰਚਾ ਵੀ ਨਹੀਂ ਅਤੇ ਇਹਨੂੰ ਕੰਟਰੋਲ ਵੀ ਬਹੁਤ ਹੱਦ ਤੱਕ ਕਰ ਲੈਂਦੀਆਂ ਨੇ। ਕਿਉਂਕਿ ਜੇ ਤੁਸੀਂ ਕਹੋ ਤਾਂ ਅਸੀਂ ਮੈਂਸ਼ਨ ਕਰਦੇ ਹਾਂ ਵੀ ਬਿਮਾਰੀ ਦਾ ਨਾਂ ਕੀ ਆ, ਉਹ ਵੀ ਉੱਪਰ ਲਿਖ ਦਾਂਗੇ, ਕੋਈ ਦਿੱਕਤ ਨਹੀਂ। ਪਰ ਕਿਉਂਕਿ ਉਹ ਚੀਜ਼ਾਂ ਤੁਹਾਡੇ ਤੋਂ ਫਲਾਈ ਹੋ ਕੇ ਲੰਘ ਜਾਂਦੀ ਆ, ਉਹ ਨਾਮ ਬੜੇ ਔਖੇ ਆ, ਬਿਮਾਰੀਆਂ ਦੇ ਸਮਝਣੇ ਬਹੁਤ ਔਖੇ ਆ। ਇਸ ਕਰਕੇ ਆਪਾਂ ਬਿਲਕੁਲ ਦੇਸੀ ਤਰੀਕੇ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਸੁਡੋਮੋਨਾਸ ਸਪੀਰੀਅਮ ਅਤੇ ਟ੍ਰਾਈਕੋਡਰਮਾ ਸਪਰੇਅ ਕਰੋ ਅਤੇ ਬਿਮਾਰੀ ਤੋਂ ਨਿਜਾਤ ਪਾਓ। ਧੰਨਵਾਦ ਸਭ ਦਾ।